ਇੱਕ ਦਿਨ ਸ਼ਾਇਦ ਕਿਸੇ ਨੇ ਤੁਹਾਡੇ ਬੱਚਿਆਂ ਨੂੰ ਵੀ ਇਹ ਗੱਲ ਕਹਿਣੀ ਆ ਕਿ ਤੂੰ ਬਿਲਕੁਲ ਆਪਣੀ ਮਾਂ ਜਾਂ ਆਪਣੇ ਬਾਪ ਵਰਗਾ ਆ। ਤੇ ਐਜ਼ ਅ ਪੇਰੈਂਟ ਅਸੀਂ ਉਮੀਦ ਕਰ ਸਕਦੇ ਹਾਂ ਕਿ ਉਹ ਇਨਸਾਨ ਸਾਡੇ ਬੱਚਿਆਂ ਦੀ ਸਿਫਤ ਕਰ ਰਿਹਾ ਹੋਵੇ, ਨਾ ਕਿ ਉਹਦਾ ਮਜ਼ਾਕ ਬਣਾ ਰਿਹਾ ਹੋਵੇ, ਉਹਨਾਂ ਦੀ ਬੇਇੱਜ਼ਤੀ ਕਰ ਰਿਹਾ ਹੋਵੇ। ਮੈਂ ਬਹੁਤੀ ਵਾਰ ਦੇਖਿਆ ਆ, ਜਦੋਂ ਇਹ ਲਾਈਨ ਕਿਸੇ ਨੂੰ ਕਹੀ ਗਈ ਤੇ ਉਹਨਾਂ ਦਾ ਮਨ ਵਿਚਲਿਤ ਹੋ ਗਿਆ ਤੇ ਪਰੇਸ਼ਾਨ ਹੋ ਗਿਆ। ਵਜ੍ਹਾ ਸਿਰਫ ਇੰਨੀ ਸੀ ਕਿ ਉਹ ਕੰਪੈਰੀਜ਼ਨ ਸਿਰਫ ਇਹ ਦੱਸਣ ਲਈ ਕੀਤਾ ਗਿਆ ਕਿ ਤੇਰੇ ਵਿੱਚ ਉਹਨਾਂ ਵਾਲੀਆਂ ਖਾਮੀਆਂ ਆ, ਉਹਨਾਂ ਦੀਆਂ ਘਾਟ, ਉਹਨਾਂ ਦਾ ਗੁੱਸਾ, ਉਹਨਾਂ ਦੀ ਬੇਪਰਵਾਹੀ ਆ, ਜਾਂ ਫਿਰ ਤੂੰ ਉਹਨਾਂ ਦੀਆਂ ਕੀਤੀਆਂ ਹੋਈਆਂ ਗਲਤੀਆਂ ਨੂੰ ਰਿਪੀਟ ਕਰ ਰਿਹਾ ਆ। ਕੁਛ ਵੀ ਫੈਸਲਾ ਲੈਣ ਤੋਂ ਪਹਿਲਾਂ ਜਾਂ ਕੁਛ ਵੀ ਸੋਚਣ ਤੋਂ ਪਹਿਲਾਂ ਇਹ ਜ਼ਰੂਰ ਯਾਦ ਰੱਖਿਓ ਕਿ ਇੱਕ ਪਰਟੀਕੂਲਰ ਡੈਫੀਨੇਸ਼ਨ ਸੈੱਟ ਹੋ ਰਹੀ ਆ ਤੇ ਉਸ ਡੈਫੀਨੇਸ਼ਨ ਦੇ ਬਿਹਾਫ 'ਤੇ ਤੁਹਾਡੇ ਬੱਚਿਆਂ ਦੀ ਕੱਲ੍ਹ ਬੇਇੱਜ਼ਤੀ ਕੀਤੀ ਜਾਊਗੀ ਤੁਹਾਡੇ ਨਾਲ ਕੰਪੇਅਰ ਕਰਕੇ, ਜਾਂ ਉਹਨਾਂ ਨੂੰ ਮਾਣ ਮਹਿਸੂਸ ਹੋ ਕਿ ਉਹਨਾਂ ਕੋਲ ਤੁਹਾਡੇ ਵਾਲਾ ਸਬਰ ਆ ਜਾਂ ਤੁਹਾਡੇ ਵਾਲੀ ਬੇਸਬਰੀ ਆ, ਕਿ ਉਹ ਤੁਹਾਡੇ ਵਾਂਗੂ ਜ਼ਿੰਮੇਵਾਰ ਆ ਜਾਂ ਗੈਰ ਜ਼ਿੰਮੇਵਾਰ, ਕਿ ਉਹ ਤੁਹਾਡੇ ਵਾਂਗੂ ਬੇਪਰਵਾਹ ਆ ਜਾਂ ਤੁਹਾਡੇ ਵਾਂਗੂ ਬੜੇ ਨਰਮ ਦਿਲ ਦੇ ਆ। ਅਸੀਂ ਉਮੀਦ ਤੇ ਕੋਸ਼ਿਸ਼ ਕਰ ਸਕਦੇ ਹਾਂ ਕਿ ਜਦੋਂ ਵੀ ਕੱਲ੍ਹ ਕੋਈ ਸਾਡੇ ਬੱਚਿਆਂ ਨੂੰ ਕਵੇ ਕਿ ਤੂੰ ਆਪਣੀ ਮਾਂ ਵਰਗੀ ਆ ਜਾਂ ਤੂੰ ਆਪਣੇ ਬਾਪ ਵਰਗਾ ਆ, ਤਾਂ ਉਹ ਮਾਣ ਮਹਿਸੂਸ ਕਰਨ, ਫਖਰ ਮਹਿਸੂਸ ਕਰਨ, ਨਾ ਕਿ ਬੇਇੱਜ਼ਤੀ।